ਪਈ ਹੋਈ ਸੀ ਐਕਸਟਰਾ, ਠੀਕ ਆ। ਤੇ ਉਹ ਨੰਬਰ ਕਿਸੇ ਕੋਲ ਵੀ ਨਹੀਂ ਹੈਗਾ ਗਾ। ਮੈਂ
Hello everyone, welcome to YouTube channel. ਤੇ ਤੁਹਾਡੇ ਲਈ ਇੱਕ ਲੈ ਕੇ ਆਇਆ ਧਮਾਕੇਦਾਰ ਫਨੀ ਵੀਡੀਓ। ਤੇ ਆ ਵੀਡੀਓ ਦੇਖੋ ਤੇ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਤੇ ਇਹ ਵੀਡੀਓ ਆਪਾਂ ਲੈ ਕੇ ਆਏ ਹਾਂ ਮੁਸ਼ਕੀ ਤੇ। ਮੁਸ਼ਕੀ ਤਾਂ ਤੁਹਾਨੂੰ ਪਤਾ ਹੀ ਹੈ ਕੌਣ ਹੈ ਮੁਸ਼ਕੀ, ਮਹਿਕਪ੍ਰੀਤ ਕੌਰ। ਤੇ ਅੱਗੇ ਉਹਦੀ ਵੀਡੀਓ ਦੇਖੋ ਤੇ ਆਪਾਂ ਵੀਡੀਓ ਦੇਖਦੇ ਹਾਂ।
ਬਸ ਇਕੱਲਾ ਮਾਸੀ ਕੋਲ ਜਾਊਗਾ ਤੇ ਉਸ ਤੋਂ ਬਾਅਦ ਤਾਂ ਸਾਰਿਆਂ ਨੂੰ ਪਤਾ ਹੀ ਲੱਗ ਜਾਣਾ, ਸਾਰੇ ਤਕਰੀਬਨ ਮੇਰਾ ਵਲੌਗ ਦੇਖਦੇ ਆ ਹਨਾ, ਵੀ ਉਹਨਾਂ ਨੂੰ ਪਤਾ ਲੱਗ ਜੂਗਾ ਇਹ ਮਹਿਕ ਦਾ ਨੰਬਰ ਆ, ਵੀ ਨਹੀਂ ਹਨਾ, ਆਪਾਂ ਨਹੀਂ ਦਿੰਦੇ ਹੈਗੇ। ਸਿਰਫ ਮੈਂ ਮਾਸੀ ਨੂੰ ਹੀ ਫੋਨ ਕਰੂੰਗੀ ਸਪੈਸ਼ਲੀ ਮੈਂ ਨੰਬਰ।
ਤੇ ਆਪਣੀ ਮਹਿਕਪ੍ਰੀਤ ਜੀ ਨੇ, ਸੌਰੀ, ਮੁਸ਼ਕੀ ਜੀ ਨੇ ਨਿਆ ਨੰਬਰ ਲਿਆ, ਉਹਦੇ ਬਾਰੇ ਦੱਸ ਰਹੀ ਹੈ ਕਿ ਮੈਂ ਫਰੈਂਕ ਕਰਦੀ ਹਾਂ। ਫਰੈਂਕ ਕਿਹਦੇ ਨਾਲ ਕਰੇਂਗੀ ਤੂੰ? ਫਰੈਂਕ ਕਰਨ ਵਾਲੇ ਤੇਰੇ ਲੱਛਣ ਨਹੀਂ ਕਿ ਛਿੱਤਰ ਖਾਣ ਵਾਲੇ ਲੱਛਣ ਹੈ ਤੇਰੇ। ਚਲ ਅੱਗੇ ਵੀਡੀਓ ਦੇਖੋ, ਬਾਕੀ ਆਪਾਂ ਅੱਗੇ ਦੱਸਦੇ ਹਾਂ।
ਹੈਲੋ। ਹੂੰ। ਕੌਣ? ਹੂੰ। ਹੈਲੋ। ਹੂੰ।
ਬਾਕੀ ਤੈਨੂੰ ਮੈਂ ਇੱਕ ਗੱਲ ਕਹਿਣਾ ਚਾਹੂੰਗੀ, ਜਿੱਦਾਂ ਦੇ ਤੇਰੇ ਲੱਛਣ ਆ ਨਾ, ਜਿੱਦਾਂ ਦੀ ਤੇਰੀ ਬੂਥੀ ਆ, ਜਿੱਦਾਂ ਦੀ ਤੂੰ ਰਿਐਕਸ਼ਨ ਕਰ ਰਹੀ ਆ, ਇੱਕਦਮ ਉਹ ਫੀਲਿੰਗ ਆ ਰਹੀ ਆ। ਬਾਕੀ ਮੈਂ ਉਸ ਫੀਲਿੰਗ ਦਾ ਨਾਮ ਨਹੀਂ ਲੈਣਾ ਚਾਹੁੰਦੀ, ਸੌਰੀ ਗਾਇਸ।
कौन सब्जेक्ट अच्छा लगता है?
बैगन।
ਕੌਣ ਆ? ਬੋਲ ਤਾਂ ਬੋਲੋ। ਹੈਲੋ। ਹੂੰ। ਕੌਣ ਆ?
ਬਾਕੀ ਮੈਨੂੰ ਇੱਕ ਗੱਲ ਦੱਸ, ਆ ਹੂੰ ਹੂੰ ਦਾ ਮਤਲਬ ਕੀ ਆ? ਤੂੰ ਤਾਂ ਵਿਹਲੀ ਆ, ਅਗਲੀ ਤਾਂ ਬਿਜ਼ੀ ਹੈ ਨਾ, ਉਹਨੂੰ ਤਾਂ ਕੰਮ ਕਰਨ ਦੇ। ਹੂੰ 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 ਹੂੰ, ਆ ਹੂੰ ਹੂੰ ਦਾ ਮੀਨਸ ਦੱਸ ਦੇ ਮੈਨੂੰ। ਇੱਕ ਤਾਂ ਤੇਰੀ ਬੁੱਥੀ ਉਹੋ ਜਿਹੀ ਆ, ਇੱਕ ਤੂੰ ਹਰਕਤਾਂ ਉਹੋ ਜਿਹੀਆਂ ਕਰਦੀ ਆ। ਬਾਕੀ ਅੱਗੇ ਦੇਖੋ।
ਕੌਣ? ਹੂੰ। ਹੂੰ।
ਕੀ ਹਾਲ ਹੈ?
ਦੇਖੋ ਤਾਂ ਅਗਲੀ ਦੀ ਜਾਨ ਨਿਕਲ ਰਹੀ ਆ ਤੇ ਇਹ ਦੰਦੀਆਂ ਕੱਢਣ ਡਈ ਆ। ਹੁਣ ਇਹਦੇ ਪੈਣ ਵਾਲੀਆਂ ਹੀ ਆ, ਹੋਰ ਕੀ ਆ। ਨਹੀਂ, ਉਹਨੂੰ ਵੀ ਅਗਲੀ ਨੂੰ ਚਾਹੀਦਾ ਆ ਕਿ ਇਹਦੇ ਪੰਜ ਛੇ ਲਾਪੜੇ ਮਾਰੇ ਵਿੱਚ ਫੋਨ ਦੇ।
Baby, stop it. ਨਹੀਂ ਨਹੀਂ, ਇਹ ਤੇ ਮੈਂ ਸੁਣੇ ਪਹਿਲੀ।
ਤੂੰ ਬੋਲਣਾ ਕਿ ਨਹੀਂ ਬੋਲਣਾ? ਤੂੰ ਉਹਦਾ ਸਾਲਾ ਕਿੱਥੋਂ ਲਿਆ ਤੂੰ ਨੰਬਰ ਮੇਰਾ? ਦੱਸ ਤੂੰ ਹੈ ਕੌਣ? ਮੈਂ ਕਰਦੀ ਹਾਂ ਥਾਣੇ ਵਿੱਚ ਤੇਰੀ ਕੰਪਲੇਂਟ ਕਟਾਉਂਗੀ। ਹੈਲੋ। ਹੂੰ। ਹੈਲੋ। ਹੂੰ।
ਤੁਰੇਗਾ ਕੌਣ ਆ, ਕੌਣ ਵਾਰੀ ਵਾਰੀ ਕਿਉਂ?
ਮੈਨੂੰ ਤਾਂ ਲੱਗਦਾ ਉਹ ਮਾਸੀ ਵੀ ਇਹਦੇ ਵਰਗੀ ਵਿਹਲੀ ਆ, ਵਾਰ-ਵਾਰ ਜਿਹੜੀ ਫੋਨ ਚੱਕ ਲੈਂਦੀ ਹੈ ਇਹਦਾ ਕੌਣੀ ਜੀ। ਬਾਕੀ ਇਹ ਸਿਰੇ ਦੀ ਉਹ ਆ ਕਮਲੀ, ਜਿਹੜੀ ਵਾਰ-ਵਾਰ ਉਹਨੂੰ ਫੋਨ ਲਾਈ ਜਾਂਦੀ ਹੈ। ਇੱਕ ਵਾਰ ਹੋ ਗਿਆ ਫਰੈਂਕ, ਦੋ ਵਾਰ ਹੋ ਗਿਆ, ਵਾਰ-ਵਾਰ ਫਰੈਂਕ ਹੁੰਦੇ ਆ।
ਹੈਲੋ।
ਹੂੰ।
ਤੁਸੀਂ ਹੈ ਕੌਣ, ਕਿੱਥੋਂ ਲਿਆ ਨੰਬਰ? ਦੱਸਣਾ ਕਿ ਨਹੀਂ ਦੱਸਣਾ? ਮੈਨੂੰ ਇੱਕ ਵਾਰ ਦੱਸ ਦਿਓ, ਕਿਉਂ ਪਰੇਸ਼ਾਨ ਕਰੀ ਜਾਂਦੇ ਆ?
ਹੂੰ ਹੂੰ ਹੂੰ।
ਕੋਈ ਗੂਗਲ ਜਾਂਦਾ ਤਾਂ ਨਹੀਂ? ਉਹ ਹੋ ਗਈ ਜਾਂਦਾ, ਮੈਂ ਤੈਨੂੰ ਪੁੱਛੀ ਨਹੀਂ ਕੌਣ ਆ, ਤੂੰ ਕਿੱਥੋਂ ਨੰਬਰ ਲਿਆ, ਐਵੇਂ ਬਕਵਾਸ ਕਰੀ ਜਾਂਦਾ।
ਇਹਨੂੰ ਪਤਾ ਕੀ ਆ, ਹੂੰ ਹੂੰ ਦੀ ਬਿਮਾਰੀ ਲੱਗ ਗਈ ਆ, ਇੰਨੇ ਖਾਣੇ ਆ ਹੁਣ ਛਿੱਤਰ, ਤੇ ਤਾਂ ਇਹ ਵਾਰ-ਵਾਰ ਹੂੰ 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 ਕਰਦੀ ਹੈ। ਮਾਸੀ ਤੂੰ ਵੀ ਸਮਝਦਾਰ ਹੈ ਯਾਰ, ਸਮਝ ਲਿਆ ਕਰ, ਹੂੰ ਹੂੰ ਕਿਉਂ ਕਰਦੀ ਹੈ ਇਹ?
ਮਾਸੀ ਕਿਵੇਂ ਆ? ਹੈਲੋ ਮਾਸੀ, ਕਿਵੇਂ ਹੋ?
ਵਧੀਆ। ਮੈਂ ਤੂੰ ਕਿਵੇਂ, ਤੇਰਾ ਨੰਬਰ ਸੀ?
ਹਾਂ ਹਾਂ ਮਾਸੀ, ਮੇਰਾ ਸੀਗਾ। ਮੈਂ ਪ੍ਰੈਂਕ
ਮੈਂ ਤੈਨੂੰ ਦੱਸਿਆ ਨਹੀਂ, ਮੈਂ ਤੇਰੇ ਮਾਸੜ ਨੂੰ ਨੰਬਰ ਘੱਲਣ ਲੱਗੀ ਸੀ, ਬਹੁਤ ਪਰੇਸ਼ਾਨ ਕਰੀ ਜਾਂਦਾ ਦਾ।
ਮੈਂ ਯਾਰ ਪ੍ਰੈਂਕ ਕਰ ਰਹੀ ਸੀ ਤੁਹਾਡੇ ਨਾਲ, ਤੁਹਾਡਾ ਰਿਐਕਸ਼ਨ ਦਿਖਾਉਣਾ ਸੀ, ਵਲੌਗ ਬਣ ਰਿਹਾ ਮੇਰਾ।
ਮੂੰਹ ਦੇਖੋ ਪਹਿਲਾਂ ਇਹਦਾ, ਚਮਕਾਂਡੀ ਜੀ ਨਾ ਹੋਵੇ ਤਾਂ। ਮੈਂ ਪ੍ਰੈਂਕ ਕਰ ਰਹੀ ਸੀ, ਰਿਐਕਸ਼ਨ ਦੇ ਰਹੀ ਸੀ, YouTube 'ਚ ਵਲੋਗ ਪਾ ਰਹੀ ਸੀ, ਚਮਕਾਂਡੀ।
哎呀，哎呀妈咪，细了。
ਯਾਨੀ ਕਿ ਪਾ ਕੇ ਪਹਿਲਾਂ ਮੈਨੂੰ ਕਾਫੀ ਟਾਈਮ ਲੱਗ ਗਿਆ ਵੀ ਮੇਰੇ ਤੋਂ ਵੀ ਗੱਲ ਨਹੀਂ ਹੋਈ, ਮੈਂ ਹੂੰ ਹੂੰ ਤੋਂ ਬਿਨਾਂ ਹੋਰ ਕੁਝ ਬੋਲ ਵੀ ਨਹੀਂ ਰਹੀ। ਬਸ ਇਹ ਪ੍ਰੈਂਕ ਦੱਸ ਕੇ ਥੋੜੀ ਕਰੀਦਾ ਹੁੰਦਾ ਆ, ਬਟ ਉਹ ਵੀ ਸੋਚ ਕੇ ਹੈਰਾਨ ਸੀ ਕਿ।
ਪਹਿਲਾਂ ਤੂੰ ਇੱਦਾਂ ਕਰ ਭੈਣੇ, ਆਪਦੀਆਂ ਨਾਸਾਂ ਸਾਫ਼ ਕਰ। ਹੂੰ ਹੂੰ ਦੀ ਬਿਮਾਰੀ ਨਾਸਾਂ 'ਚ ਹੀ ਸੀ ਤੇਰੇ, ਉਹਨਾਂ ਨੂੰ ਸਾਫ਼ ਕਰੇਂਗੀ ਫਿਰ ਕੀ ਪਤਾ ਤੇਰੀ ਵੋਇਸ ਸਹੀ ਹੋ ਜੇ। ਅੱਗੇ ਤੋਂ ਧਿਆਨ ਰੱਖੀ, ਠੀਕ ਆ?